Hello everyone, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸੋ ਜਿੱਦਾਂ ਕਿ ਤੁਸੀਂ ਦੇਖਿਆ, crispy ਜਿਹੀ ਟਿੱਕੀ ਅੱਜ ਅਸੀਂ ਇਹ ਬਣਾਵਾਂਗੇ, ਬਟ ਇਹ ਥੋੜ੍ਹੇ ਅਲੱਗ ਤਰੀਕੇ ਨਾਲ ਬਣਾਵਾਂਗੇ, ਲਛੇਦਾਰ ਟਿੱਕੀ ਜਿਹਨੂੰ ਕਹਿੰਦੇ ਆ। ਅਤੇ ਯਕੀਨ ਮੰਨੋ, ਤੁਹਾਨੂੰ ਇਹ ਬਹੁਤ ਜ਼ਿਆਦਾ ਪਸੰਦ ਆਊਗੀ। ਅਤੇ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ chana dal ਲੈਣੀ ਹੈ, ਦੋ ਤਿੰਨ ਘੰਟੇ ਲਈ ਭਿਓ ਕੇ ਰੱਖ ਦੇਣਾ ਅਤੇ ਉਹ ਤੋਂ ਬਾਅਦ ਪਾਣੀ ਸਾਰਾ ਕੱਢ ਕੇ ਤੁਸੀਂ ਉਹਨੂੰ ਦੋ ਕੁ ਸੀਟੀਆਂ ਲਗਵਾ ਲੈਣੀਆਂ। ਉਸ ਤੋਂ ਬਾਅਦ ਮਟਰ ਜਿਹੜੇ ਹੈਗੇ ਉਹਨਾਂ ਨੂੰ ਬੋਇਲ ਕਰਨਾ। ਉਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗੂਗਾ, ਮਟਰ ਤਿੰਨ ਚਾਰ ਮਿੰਟ 'ਚ ਬੋਇਲ ਹੋ ਜਾਣਗੇ ਨਰਮ ਹੋਣ ਤੱਕ। ਉਹ ਤੋਂ ਬਾਅਦ ਅਸੀਂ ਲਵਾਂਗੇ ਕਾਜੂ ਅਤੇ ਦਾਖਾਂ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕੱਟ ਲਵਾਂਗੇ। ਆ ਤੁਸੀਂ ਦੇਖ ਸਕਦੇ ਹੋ ਦਾਲ ਸਾਡੀ ਪੱਕ ਗਈ ਹੈ। ਦਾਲ ਜ਼ਿਆਦਾ ਚਿਪਚਿਪੀ ਵੀ ਨਹੀਂ ਹੋਣੀ ਚਾਹੀਦੀ ਹੈਗੀ, ਜ਼ਿਆਦਾ ਕੱਚੀ ਵੀ ਨਹੀਂ ਹੋਣੀ ਚਾਹੀਦੀ ਹੈਗੀ, ਠੀਕ ਹੈ, ਜ਼ਿਆਦਾ ਸੋਫਟ ਵੀ ਨਾ ਹੋਵੇ ਅਤੇ ਜ਼ਿਆਦਾ ਨਰਮ ਵੀ ਨਹੀਂ। ਹੁਣ ਇੱਕ ਪੈਨ ਦੇ ਵਿੱਚ ਅਸੀਂ ਤੇਲ ਲੈ ਲਾਂਗੇ ਜਾਂ ਘੀ ਲੈ ਲਾਂਗੇ, ਉਹਦੇ ਵਿੱਚ ਅਸੀਂ ਕਾਜੂ ਅਤੇ ਦਾਖਾਂ ਦੋਵਾਂ ਨੂੰ ਅਸੀਂ ਭੁੰਨ ਲਵਾਂਗੇ। ਆ ਇੱਥੇ ਮੈਂ ਭੁੰਨ ਲਿਆ ਅਤੇ ਇਹਨੂੰ ਅਸੀਂ ਸਾਈਡ ਦੇ ਵਿੱਚ ਕੱਢ ਲਵਾਂਗੇ। ਸੇਮ ਪੈਨ ਦੇ ਵਿੱਚ ਘੀ ਜਾਂ ਤੇਲ ਲੈ ਲੈਣਾ ਤੁਸੀਂ ਥੋੜ੍ਹਾ ਜਿਹਾ ਹੋਰ, ਉਸ ਦੇ ਵਿੱਚ ਅਸੀਂ ਪਾਵਾਂਗੇ ਜੀਰਾ, ਫਿਰ ਅਸੀਂ ਪਾਵਾਂਗੇ ਹੀਂਗ, ਉਸ ਤੋਂ ਬਾਅਦ ਅਸੀਂ ਪਾਵਾਂਗੇ ਕੱਦੂਕਸ ਕੀਤਾ ਹੋਇਆ ਆਦਾ ਅਤੇ ਦੋ ਕੁ ਹਰੀ ਮਿਰਚਾਂ। ਇਹਨਾਂ ਨੂੰ ਅਸੀਂ ਦੋ ਤਿੰਨ ਮਿੰਟ ਲਈ ਭੁੰਨਾਂਗੇ, ਦੋ ਤਿੰਨ ਮਿੰਟ ਵੀ ਨਹੀਂ, ਇੱਕ ਕੁ ਮਿੰਟ ਲਈ ਅਸੀਂ ਇਹਨਾਂ ਨੂੰ ਸੌਟੇ ਕਰਨਾ ਹੈ। ਫਿਰ ਅਸੀਂ ਸਾਡੇ ਜਿਹੜੇ ਪੱਕੇ ਹੋਏ ਮਟਰ ਹੈ ਉਹ ਪਾ ਦੇਣੇ ਹੈ। ਹੁਣ ਅਸੀਂ ਮਟਰ ਜਿਹੜੇ ਹੈਗੇ ਉਹਨਾਂ ਨੂੰ ਥੋੜ੍ਹਾ ਜਿਹਾ ਮੈਸ਼ ਕਰ ਲਵਾਂਗੇ। ਸਾਰੇ ਮਟਰ ਮੈਸ਼ ਨਹੀਂ ਕਰਨੇ, ਠੀਕ ਹੈ, ਹਲਕੇ ਜਿਹੇ ਅੱਧੇ ਕੁ ਮਟਰ ਮੈਸ਼ ਕਰਨੇ ਨੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪੱਕੀ ਹੋਈ ਦਾਲ ਪਾ ਦੇਵਾਂਗੇ ਅਤੇ ਦੋਵੇਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਮੈਸ਼ ਕਰ ਲੈਣਾ ਹੈ। ਬਟ ਮੈਸ਼ ਕਰਨ ਤੋਂ ਪਹਿਲਾਂ ਅਸੀਂ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਲੂਣ ਪਾਵਾਂਗੇ, ਟੇਸਟ ਦੇ ਅਕੋਰਡਿੰਗ ਪਾਉਣਾ ਹੈ, then ਗਰਮ ਮਸਾਲਾ ਪਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਅਸੀਂ ਅਮਚੂਰ ਪਾਊਡਰ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਾਂਗੇ। ਹੁਣ ਜਦੋਂ ਤੁਸੀਂ ਇਹਨੂੰ ਮੈਸ਼ ਕਰੋਗੇ, ਧਿਆਨ ਰੱਖਣਾ ਸਾਰਾ ਵੀ ਮੈਸ਼ ਨਹੀਂ ਕਰਨਾ, ਹਲਕਾ ਹਲਕਾ ਮੈਸ਼ ਕਰਨਾ ਤਾਂ ਕਿ ਇੱਕ ਥੋੜ੍ਹੀ ਬਾਈਂਡਿੰਗ ਵੀ ਹੋ ਜਾਵੇ, ਇਹ ਵੀ ਨਾ ਹੋਵੇ ਕਿ ਅਲੱਗ-ਅਲੱਗ ਜਿਹੜਾ ਹੈਗਾ ਤੁਹਾਡਾ ਮਿਕਸਚਰ ਹੈ ਨਾ, ਲੂਜ਼ ਜਿਹਾ ਵੀ ਨਹੀਂ ਹੋਣਾ ਚਾਹੀਦਾ ਜ਼ਿਆਦਾ। ਉਸ ਤੋਂ ਬਾਅਦ ਅਸੀਂ ਪਾਵਾਂਗੇ ਧਨੀਆ।
ਫਿਰ ਅਸੀਂ ਮਿਕਸ ਕਰ ਲਵਾਂਗੇ। ਹੁਣ ਇਹਦੇ 'ਚ ਇਹਨੂੰ ਮਤਲਬ ਕਿ ਮਿਕਸਚਰ ਨੂੰ ਨਾ ਪੂਰੀ ਤਰ੍ਹਾਂ ਅਸੀਂ ਸੁਕਾ ਲੈਣਾ ਹੈ ਅਤੇ ਪਾਣੀ ਇਹਦੇ 'ਚ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਅਤੇ ਇਹਦੇ 'ਚ ਕਾਜੂ ਅਤੇ ਦਾਖਾਂ ਪਾ ਕੇ ਇੱਕ ਦੋ ਮਿੰਟ ਲਈ ਹੋਰ ਕੁੱਕ ਕਰ ਲਾਂਗੇ ਚਾ ਤਾਂ ਕਿ ਜਿੰਨਾ ਵੀ ਪਾਣੀ ਹੈ ਸਾਰਾ ਇਵੈਪੋਰੇਟ ਹੋ ਜਾਵੇ। ਸਾਡਾ ਮਿਕਸਚਰ ਅਸੀਂ ਠੰਡਾ ਹੋਣ ਲਈ ਰੱਖ ਦੇਵਾਂਗੇ, ਫਿਰ ਅਸੀਂ ਇਹਦੀ stuffing ਕਰਾਂਗੇ। ਆ ਤੁਸੀਂ ਦੇਖ ਸਕਦੇ ਹੋ, ਇਹਨੂੰ ਹੱਥ 'ਚ ਲੈ ਕੇ ਨਾ ਫਿੰਗਰਸ ਦੇ ਵਿੱਚ ਥੋੜ੍ਹਾ ਜਿਹਾ ਦਬਾ ਲਿਓ। ਐਦਾਂ ਹੋਣਾ ਚਾਹੀਦਾ ਕਿ ਦੇਖੋ ਬਾਈਂਡਿੰਗ ਹੋ ਵੀ ਰਹੀ ਹੈ, ਜ਼ਿਆਦਾ ਲੂਜ਼ ਵੀ ਨਹੀਂ ਹੈ, ਮੀਡੀਅਮ ਜਿਹਾ ਐਵੇਂ। ਜੇ ਤੁਹਾਨੂੰ ਲੱਗਦਾ ਨਹੀਂ ਚੰਗੀ ਤਰ੍ਹਾਂ ਹੋ ਰਿਹਾ ਹੈ, ਤੁਸੀਂ ਥੋੜ੍ਹੇ ਜਿਹੇ ਬ੍ਰੈਡ ਕ੍ਰਮਜ਼ ਜਾਂ ਬੇਸਨ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਲਵਾਂਗੇ ਆਲੂ। ਆਲੂ ਇੱਥੇ ਮੈਂ ਤੁਸੀਂ ਦੇਖ ਸਕਦੇ ਹੋ ਪੰਜ ਕੁ ਆਲੂ ਲਏ ਨੇ। ਮੋਟਾ ਜਿਹਾ ਗ੍ਰੇਟਰ ਲੈ ਕੇ ਇਹਨੂੰ ਕੱਦੂਕਾਸ ਕਰ ਲੈਣਾ, ਜ਼ਿਆਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ। ਲੱਛੇਦਾਰ ਬਣਾਉਣੇ ਹੈ, ਮਤਲਬ ਕਿ ਥੋੜ੍ਹੇ ਪਤਲੇ ਵੀ ਹੋਣੇ ਚਾਹੀਦੇ ਆ ਤਾਂ ਕਿ ਛੇਤੀ ਕੁੱਕ ਹੋ ਜਾਣ। ਆ ਤੁਸੀਂ ਦੇਖ ਸਕਦੇ ਹੋ, ਐਦਾਂ ਦੇ ਹੋਣੇ ਚਾਹੀਦੇ ਹੈ। ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰ ਪਾਣੀ 'ਚ ਇਹਨੂੰ ਧੋ ਲਵਾਂਗੇ। ਕਈ ਲੋਕੀ ਜਿਹੜੇ ਹੈਗੇ ਆ ਆਲੂਆਂ ਨੂੰ ਉਬਾਲਦੇ ਵੀ ਆ ਬਾਅਦ 'ਚ ਪੰਜ ਕੁ ਮਿੰਟ ਲਈ, ਜੋ ਕਿ ਸਾਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਟਿੱਕੀ ਲਛੇਦਾਰ ਟਿੱਕੀ ਬਣਾਉਣ ਲਈ ਨਾ ਜਿਹੜੇ ਸ਼ੈਫਸ ਆ ਰੈਸਟੋਰੈਂਟਸ ਦੇ ਵਿੱਚ ਜਾਂ ਸਟਰੀਟ ਵੈਂਡਰਸ ਜਿਹੜੇ ਹੁੰਦੇ ਆ ਹੈ ਨਾ, ਉਹ ਜ਼ਿਆਦਾ ਉਹ ਕ੍ਰਿਸਪੀਨੈਸ ਜਿਹੜੀ ਹੁੰਦੀ ਆ ਉਹ ਇਸੇ ਕਰਕੇ ਹੁੰਦੀ ਆ ਕਿਉਂਕਿ ਉਹ ਜਿਹੜੇ ਕੱਚੇ ਹੀ ਆਲੂ ਹੈ ਨਾ ਉਹਨਾਂ ਨੂੰ ਹੀ ਮਤਲਬ ਉਹਨਾਂ ਦੀ ਹੀ ਟਿੱਕੀ ਬਣਾਉਂਦੇ ਆ, ਉਹ ਬਿਲਕੁਲ ਵੀ ਇਹਨੂੰ ਉਬਾਲਦੇ ਨਹੀਂ ਹੈ। ਫਿਰ ਉਹ ਸੋਫਟ ਹੋ ਜਾਂਦੇ ਆ, ਚਿਪਚਿਪੀ ਬਣੂਗੀ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈ। ਸੋ ਉਸ ਹੁਣ ਅਸੀਂ ਕੀ ਕਰਾਂਗੇ, ਅਸੀਂ ਇਹਨਾਂ ਨੂੰ ਨਿਚੋੜ ਲਵਾਂਗੇ ਚੰਗੀ ਤਰ੍ਹਾਂ, ਸਾਰਾ ਪਾਣੀ ਜਿਹੜਾ ਹੈਗਾ ਨਿਚੋੜ ਲੈਣਾ ਕਾਟਨ ਦੇ ਕੱਪੜੇ ਦੇ ਵਿੱਚ ਪਾ ਕੇ। ਆ ਤੁਸੀਂ ਦੇਖ ਸਕਦੇ ਹੋ ਇਹ ਇਹ ਹੁਣ ਬਿਲਕੁਲ ਅਲੱਗ-ਅਲੱਗ ਹੋ ਜਾਣਗੇ, ਮਤਲਬ ਇਹਨਾਂ 'ਚ ਪਾਣੀ ਨਹੀਂ ਹੈ। ਜਿਹੜਾ ਥੋੜ੍ਹਾ ਬਹੁਤਾ ਪਾਣੀ ਹੈ ਵੀ, ਤੁਸੀਂ ਕੀ ਕਰਨਾ, ਹਵਾ 'ਚ ਇਹਨੂੰ ਹਵਾ ਲਗਵਾ ਲੈਣੀ ਹੈ, ਜਾਂ ਤੁਸੀਂ ਕਿਸੇ ਕਲੀਨ ਟੋਵਲ 'ਤੇ ਇਹਨਾਂ ਨੂੰ ਰੱਖ ਕੇ ਸੁਕਾ ਲਿਓ, ਜਾਂ ਉੱਪਰ ਮਤਲਬ ਕਿ ਕੋਈ ਪੌਣਾ ਲੈ ਲਿਓ, ਉਹਦੇ ਨਾਲ ਇਹਨੂੰ ਸੁਕਾ ਲਿਓ। ਉਹ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਕੌਰਨ ਸਟਾਰਚ। ਇੱਥੇ ਮੈਂ ਚਾਰ ਪੰਜ ਚਮਚ ਕੌਰਨ ਸਟਾਰਚ ਦੇ ਪਾਏ ਹੈ। ਇੱਕ ਆਲੂ ਹੈ ਤਾਂ ਇੱਕ ਚਮਚ ਕੌਰਨ ਸਟਾਰਚ ਦਾ, ਠੀਕ ਹੈ। ਤੁਸੀਂ ਅਰਾਰੋਟ ਹੈ ਤਾਂ ਉਹ ਵੀ ਪਾ ਸਕਦੇ ਹੋ। ਹੁਣ ਅਸੀਂ ਇਹਨੂੰ ਕਰ ਲਵਾਂਗੇ ਮਿਕਸ। ਹੁਣ ਅਸੀਂ ਬਣਾਵਾਂਗੇ ਸਾਡੀ ਟਿੱਕੀਆਂ। ਆ ਮੈਂ ਤਵਾ ਲਿਆ, ਤੁਸੀਂ ਚਾਹੋ ਤਾਂ ਕੋਈ ਪੈਨ ਵੀ ਲੈ ਸਕਦੇ ਹੋ। ਅਤੇ ਇਹਦੇ 'ਚ ਪਾ ਲਿਆ ਮੈਂ ਸਰ੍ਹੋਂ ਦਾ ਤੇਲ, ਇਹਨੂੰ ਗਰਮ ਹੋਣ ਲਈ ਰੱਖਤਾ। ਹੁਣ ਤੁਸੀਂ ਦੇਖੋ ਮੈਂ ਟਿੱਕੀ ਦੀ ਸ਼ੇਪ ਕਿੱਦਾਂ ਦਿੰਦੀ ਹਾਂ। ਲੱਛੇ ਲੈਣੇ ਆ ਹੱਥ ਦੇ ਵਿੱਚ, ਇਹਨਾਂ ਨੂੰ ਦਬਾ ਲੈਣਾ ਹੈ, ਠੀਕ ਹੈ। ਵਿੱਚ ਅਸੀਂ ਮਸਾਲਾ ਭਰਾਂਗੇ ਮਿਕਸਚਰ ਸਾਡਾ, ਜ਼ਿਆਦਾ ਵੀ ਨਾ ਭਰਿਓ, ਥੋੜ੍ਹਾ ਹੀ ਭਰਿਓ।
ਤਾਂ ਕਿ ਬਾਹਰ ਨਾ ਗਿਰੇ। ਇੱਥੇ ਮੈਂ ਵੈਸੇ ਥੋੜ੍ਹਾ ਜਿਹਾ ਜ਼ਿਆਦਾ ਭਰਿਆ, ਬਟ ਤੁਸੀਂ ਆਪਣੇ ਅਕੋਰਡਿੰਗ ਭਰ ਸਕਦੇ ਹੋ। ਹੁਣ ਉੱਪਰ ਹੋਰ ਆਲੂ ਦੇ ਲੱਛੇ ਗੇਰ ਕੇ ਆ ਤੁਸੀਂ ਹਥੇਲੀ ਨਾਲ ਇਹਨੂੰ ਪ੍ਰੈਸ ਕਰਨਾ ਹੈ, ਠੀਕ ਹੈ। ਫਸਟ ਟਾਈਮ ਕਰੋਗੇ ਨਹੀਂ ਵੀ ਹੋਊਗਾ, ਔਖਾ ਲੱਗੂਗਾ, ਬਟ ਤੁਸੀਂ ਇੱਕ ਦੋ ਵਾਰ ਕਰਕੇ ਦੇਖੋਗੇ ਨਾ, ਆਰਾਮ ਨਾਲ ਹੋ ਜਾਊਗਾ, ਐਡਾ ਔਖਾ ਨਹੀਂ ਹੈ। ਅਤੇ ਅਸੀਂ ਟਿੱਕੀਆਂ ਬਣਾ ਕੇ ਰੱਖ ਲਵਾਂਗੇ। ਤੁਸੀਂ ਦੁਬਾਰਾ ਦੇਖ ਸਕਦੇ ਹੋ। ਪਹਿਲਾਂ ਇਹਨੂੰ ਪ੍ਰੈਸ ਕਰਨਾ ਹੈ ਤਾਂ ਕਿ ਇੱਕ ਬਾਈਂਡਿੰਗ ਜਿਹੀ ਆ ਜਾਵੇ, ਫਿਰ ਫਿਲ ਕਰਨਾ ਹੈ ਮਿਕਸਚਰ, then ਉੱਪਰੋਂ ਹੋਰ ਆਲੂ ਦੇ ਲੱਛੇ ਗੇਰ ਕੇ ਇਹਨੂੰ ਟਿੱਕੀ ਦੀ ਸ਼ੇਪ ਦੇ ਦੇਣੀ ਹੈ, ਚੰਗੀ ਤਰ੍ਹਾਂ ਪ੍ਰੈਸ ਕਰਕੇ ਆਲੇ ਦੁਆਲੇ ਤੋਂ, ਠੀਕ ਹੈ। ਅਤੇ ਸਾਡੀ ਟਿੱਕੀ ਜਿਹੜੀ ਹੈਗੀ ਅਸੀਂ ਉਹਨੂੰ ਸ਼ੇਪ ਦੇਤੀ। ਹੁਣ ਬਸ ਅਸੀਂ ਇਹਨੂੰ ਫਰਾਈ ਕਰ ਲਵਾਂਗੇ। ਤੇਲ ਗਰਮ ਹੈ, ਤੁਸੀਂ ਮੀਡੀਅਮ ਟੂ ਹਾਈ ਜਿਹੜੀ ਹੈਗੀ ਹੈ ਫਲੇਮ ਰੱਖਿਓ। ਮੈਂ ਇੱਥੇ ਥੋੜ੍ਹੀ ਹਾਈ ਰੱਖੀ ਸੀਗੀ ਫਲੇਮ। ਅਤੇ ਬਸ ਅਸੀਂ ਇਹਨੂੰ ਫਰਾਈ ਕਰ ਲਵਾਂਗੇ ਦੋਵੇਂ ਪਾਸਿਓਂ ਤੋਂ। ਇੱਥੇ ਤਵਾ, ਇੱਥੇ ਕੋਈ ਇਹ ਇਸ਼ੂ ਨਹੀਂ ਹੈ ਕਿ ਸਾਨੂੰ ਨੋਨ ਸਟਿਕ ਪੈਨ ਲੈਣਾ ਹੈ, ਹੈ ਨਾ, ਟਿੱਕੀਆਂ ਚਿਪਕ ਨਾ ਜਾਣ। ਆਹ ਤਵਾ ਮੈਂ ਨੋਰਮਲ ਜਿਹਦੇ 'ਤੇ ਸਾਡੇ ਘਰੇ ਰੋਟੀ ਬਣਦੀ ਆ ਉਹੀ ਲਿਆ ਸੀ, ਅਤੇ ਬਿਲਕੁਲ ਵੀ ਟਿੱਕੀਆਂ ਜਿਹੜੀਆਂ ਹੈਗੀਆਂ ਉਹ ਥੱਲੇ ਨਹੀਂ ਚਿਪਕੀਆਂ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਬਹੁਤ ਹੀ ਜ਼ਿਆਦਾ crispy ਬਣੀਆਂ ਸੀਗੀਆਂ, ਬਹੁਤ ਹੀ ਜ਼ਿਆਦਾ unique ਟੇਸਟ ਸੀ ਇਹਨਾਂ ਦਾ। ਤੁਸੀਂ ਇਹਨੂੰ ਘਰ 'ਚ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਬਾਕੀ ਦੀ ਟਿੱਕੀਆਂ ਵੀ ਅਸੀਂ ਸੇਮ ਵੇ ਦੇ ਵਿੱਚ ਤਲ ਲਵਾਂਗੇ। ਹੁਣ ਮੈਂ ਤੁਹਾਨੂੰ ਇਹਨਾਂ ਦੀ ਆਵਾਜ਼ ਵੀ ਸੁਣਾਵਾਂਗੀ, ਤੁਸੀਂ ਖੁਦ ਵੇਖਿਓ ਕਿ ਕਿੰਨੀ ਜ਼ਿਆਦਾ ਕਰੰਚੀ ਬਣੀ ਸੀ। ਮੈਂ ਪਿੱਛੇ ਕੋਈ ਸਾਊਂਡ ਨਹੀਂ ਐਡ ਕੀਤਾ, ਐਕਚੁਅਲ ਸਾਊਂਡ ਹੀ ਹੈ। ਹੁਣ ਅਸੀਂ ਗਾਰਨਿਸ਼ਿੰਗ ਲਈ ਜਿਹੜੇ ਜਿੰਨੇ ਵੀ ਮਤਲਬ ਚਾਟ ਦੇ ਉੱਪਰ ਚਟਨੀਆਂ ਪਾਵਾਂਗੇ, ਪਹਿਲਾਂ ਅਸੀਂ ਲਵਾਂਗੇ ਦਹੀਂ। ਦਹੀਂ ਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਲਈ ਹੈ ਮਿਠਾਸ ਲਈ। ਅਤੇ ਟਿੱਕੀਆਂ ਸਾਡੀ ਤਿਆਰ ਨੇ। ਇਮਲੀ ਦੀ ਚਟਨੀ ਵੀ ਮੈਂ ਘਰੇ ਹੀ ਬਣਾਈ ਹੈ, ਅਗਰ ਤੁਹਾਨੂੰ ਉਹਦੀ ਰੈਸਿਪੀ ਚਾਹੀਦੀ ਹੈ ਤੁਸੀਂ ਉਹ ਵੀ ਮੈਨੂੰ ਦੱਸ ਸਕਦੇ ਹੋ। ਆਹ ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਅਤੇ ਕਿੰਨੀ ਜ਼ਿਆਦਾ ਕਰੰਚੀ ਬਣੀ ਹੈ, ਅੰਦਰੋਂ ਵੀ ਬਾਹਰੋਂ ਵੀ ਬਹੁਤ ਜ਼ਿਆਦਾ crispy ਸੀਗੀ। ਅਤੇ ਇੱਕ ਕਾਜੂ ਅਤੇ ਕਿਸ਼ਮਿਸ਼ ਪਾ ਕੇ ਇਹਦਾ ਫਲੇਵਰ ਬਿਲਕੁਲ ਰੋਇਲ ਫਲੇਵਰ ਆ ਰਿਹਾ ਸੀਗਾ। ਅਤੇ ਬਾਕੀ ਕੰਬੀਨੇਸ਼ਨ ਆਫ ਮਟਰ ਅਤੇ ਦਾਲ ਬਹੁਤ ਹੀ ਵਧੀਆ ਸੀਗਾ। ਤੁਸੀਂ ਚਾਹੋ ਤਾਂ ਪਨੀਰ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਅਤੇ ਆਹ ਉੱਪਰੋਂ ਮੈਂ ਇਮਲੀ ਦੀ ਚਟਨੀ ਪਾਤੀ, ਹਰੀ ਚਟਨੀ ਪਾਤੀ ਅਤੇ ਨਾਲ ਸੇਬ। ਤੁਸੀਂ ਚਾਹੋ ਤਾਂ ਬੀਟਰੂਟ ਵੀ ਸਪ੍ਰਿੰਕਲ ਕਰ ਸਕਦੇ ਹੋ। ਬਾਕੀ I hope ਤੁਸੀਂ ਇਹਨੂੰ ਜ਼ਰੂਰ ਟਰਾਈ ਕਰੋਗੇ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।